ਕਿੰਨਾ ਦੁੱਧ ਚਵਾ ਦਾਂਗੇ ਵਿੱਕੀ ਆਪਾਂ?
ਆਪਣੇ ਕੋਲੇ ਰਹਿ ਗਈ ਬਾਈ, ਆਪਾਂ ਤੀਹ ਕਿਲੋ ਚਵਾ ਦਾਂਗੇ। ਹੁਣ ਗਾਂ ਜਿਹੜਾ ਲੈ ਜਾਊਗਾ ਅਗਲੇ ਦੀ ਸੇਵਾ।
ਅੱਜ ਆਪਾਂ ਕਿੰਨੇ ਦੀ ਦੇਣੀ ਹੈ ਬਾਈ ਇਹ?
ਅੱਜ ਬਾਈ ਇਹਦਾ ਆਪਾਂ ਮੁੱਲ ਨਹੀਂਗਾ ਕਰਨਾ, ਦੇਣ ਲੈਣ ਵਾਲਾ ਕਹਿ ਕੇ ਆਪਣੇ ਰੇਟ ਨਾਲੋਂ ਜਾਨ ਸਾਰੀ ਸੱਠ ਸੱਤਰ ਹਜ਼ਾਰ ਰੁਪਇਆ ਵਧਾ ਦੇਣਾ।
ਜਿਆਦੇ ਵਧਾ ਦੇਣਾ ਹਨਾ।
ਹਾਂ,
ਤੇ ਬਾਕੀ ਜੇ ਆਪਾਂ ਗੱਲਬਾਤ ਕਰੀਏ ਵਿੱਕੀ ਹਨਾ,
ਸੱਠ ਹਜ਼ਾਰ ਚ ਸੌ ਕਿਲੋਮੀਟਰ ਵਾਟ ਪਹੁੰਚ ਕਰਦਾ।
ਸੱਠ ਹਜ਼ਾਰ ਦੇ ਵਿੱਚ ਹਨਾ। ਸੋਹਣੀ ਕੁਆਲਿਟੀ ਦੀ ਜਿਹੜੀ ਬੈੜ ਆ ਤੇ ਮਗਰ ਇਹਦੇ ਹੈਗੀ ਆ ਬੱਚੀ, ਦੋ ਨਾਗਾ ਬੱਚੀ ਵੀ।
ਵੱਛੀ ਵੁੱਛੀ ਵੀ ਬਹੁਤ ਕੁਆਲਿਟੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਰਗਾੜੀ ਦੇ ਵਿੱਚ ਵਿੱਕੀ ਦੇ ਫਾਰਮ ਤੇ। ਦੋ ਟੌਪ ਦੇ ਨਗੀਨੇ ਲੈ ਕੇ ਆਏ ਆ। ਰੇਟ ਬਿਲਕੁਲ ਜਾਇਜ਼ ਜਿਹੇ ਹੋਣਗੇ, ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਣਾ। ਬਾਕੀ ਪਹੁੰਚ, ਦੁੱਧ, ਸਾਰਾ ਕੁਝ ਆਪਾਂ ਜਾਣਕਾਰੀ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ, ਵੀਡੀਓ ਨੂੰ ਪੂਰੀ ਦੇਖ ਲਿਓ। ਵਿੱਕੀ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਵਿੱਕੀ, ਪੁਰਾਣੀਆਂ ਵੀਡੀਓ ਦੇ ਕਿਵੇਂ ਰਿਸਪੌਂਸ ਆ ਬਾਈ?
ਬਾਈ ਆਪਣਾ ਬਸ ਦੋ ਘੰਟੇ 'ਚ ਹੀ ਮਾਲ ਵਿਕ ਜਾਂਦਾ ਹੁੰਦਾ ਤੁਹਾਡੀ ਵੀਡੀਓ।
ਵਹਿ ਕੇ ਜਾਂਦਾ ਹਨਾ। ਤੇ ਵਿੱਕੀ, ਗੱਲਬਾਤ ਕਰੀਏ ਆਪਾਂ ਹੁਣ ਅੱਜ ਨਹੀਂ, ਅੱਜ ਆਪਾਂ ਦੋ ਵੈੜਾਂ ਦਿਖਾਉਣੀਆਂ ਨੇ, ਰੇਟ ਜਾਇਜ਼ ਰਹਿਣਗੇ ਬਾਈ?
ਬਾਈ ਜਮਾਂ ਜਾਇਜ਼ ਰੇਟ ਰਹਿਣਗੇ, ਦੂਜੇ ਦੂਜੇ ਸੂਏ ਵਹਿੜਾ ਵਧੀਆ ਦੁੱਧ ਵਾਲੀਆਂ ਵਹਿੜਾਂ ਬਾਈ।
ਠੀਕ ਆ ਬਾਈ। ਗੱਲਬਾਤ ਕਰੀਏ ਵਿੱਕੀ ਆਪਾਂ ਪਹਿਲੀ ਕਰਮ ਵਾਲੀ ਦੀ ਹਨਾ, ਕਿੰਨੇ ਕੁ ਦਿਨਾਂ ਦਾ ਸੂਆ ਬਾਈ ਇਹਦਾ?
ਅੱਜ ਸਵੇਰੇ ਸੂਈ ਆ ਬਾਈ ਇਹ ਚਾਰ ਕੁ ਵਜੇ, ਜੇਰ ਜੂਰ ਪੈ ਗਈ ਆ, ਵੀਡੀਓ ਬਣੀ ਵੀ ਆਪਣੇ ਕੋਲੇ, ਜਿਹੜੇ ਬਾਈ ਨਾਲ ਸੌਦਾ ਹੋਊਗਾ ਉਹਨੂੰ ਆਪਾਂ ਵੀਡੀਓ ਵੀ ਦੇ ਦਾਂਗੇ ਸਾਰਾ।
ਠੀਕ ਆ ਜੀ, ਬਿਲਕੁਲ ਬਾਈ। ਤੇ ਮਗਰ ਬਾਈ ਇਹਦੇ ਕੀ ਆ?
ਮਗਰ ਬਾਈ ਇਹਦੇ ਵੱਛੀ ਆ।
ਬੱਚੀ ਆ। ਚੱਲ ਇਹਦਾ ਦੋ ਨਾਗ ਹੀ ਹੋ ਗਏ ਬਾਈ ਹਨਾ। ਤੇ ਵਿੱਕੀ, ਕਿੰਨੇ ਕੁ ਦੁੱਧ ਦੀ ਓਟ ਤੇ ਆਈ ਆਪਣੇ ਕੋਲੇ?
ਹਾਂ ਹਾਂ ਬਾਈ ਯਾਰ ਸੋਲਾਂ ਸਤਾਰਾਂ ਕਿਲੋ ਦੁੱਧ ਪਹਿਲੇ ਸੂਏ ਚੋਇਆ ਮਾਲਕ ਨੇ, ਇੰਨਾ ਕੀ ਆਪਾਂ ਐਤਕੀ ਕਹਿ ਕੇ ਦੇਵਾਂਗੇ।
ਠੀਕ ਆ, ਲੈ ਇੱਕ ਵਾਰ ਖੋਲ ਫਿਰ ਆਪਾਂ ਇਹਦੇ ਰੇਟ ਵਗੈਰਾ ਦੀ ਵੀ ਗੱਲਬਾਤ ਕਰਨੀ ਹੈ। ਥਣਾ ਥੁਣਾ ਦੀ ਜਮਾ ਓਕੇ ਆ ਬਾਈ?
ਬਾਈ ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਜੇਰ ਦੀ ਸੂਈ ਵੀ ਦੀ ਆਪਣੀ ਗਾਰੰਟੀ ਹੋਊਗੀ ਜੇ ਕੋਈ ਆਨਲਾਈਨ ਮੰਗਾਉਂਦਾ।
ਲਓ ਵੀ ਮਿੱਤਰੋ, ਚੈੱਕ ਕਰੋ ਤੁਸੀਂ, ਅਡਰ ਕੁਆਲਿਟੀ ਚੈੱਕ ਕਰੋ, ਬਹੁਤ ਜ਼ਿਆਦਾ ਜਿਵੇਂ ਆਪਾਂ ਕਹੀਏ ਸ਼ੌਕੀਨ ਆ। ਬਾਕੀ ਜੇ ਗੱਲਬਾਤ ਕਰੀਏ ਬਰੀਡ ਦੇ ਵਿੱਚ ਵੀ ਚੰਗੀ ਆ ਹਨਾ,
ਰੇਟ ਬਾਈ ਅੱਜ ਆਪਾਂ ਇੱਕ ਆਫਰ ਹੀ ਦੇਣਾ ਵੀ ਮੀਂਹ ਦਾ ਮੌਸਮ ਆ, ਦੋਨੇ ਗਾਂਆਂ ਹੀ ਆਪਾਂ ਜੇ ਬੰਦਿਆਂ ਤੋਂ ਕਈ ਵਾਰੀ ਨਹੀਂ ਆਇਆ ਜਾਂਦਾ ਸੌ ਕਿਲੋਮੀਟਰ ਵਾਟ ਪਹੁੰਚ ਕਰ ਦਾਂਗੇ।
ਪਹੁੰਚ ਕਰ ਦਾਂਗੇ। ਤੇ ਇਹਦਾ ਕੀ ਰੇਟ ਕਰੇਗਾ ਪਹੁੰਚ ਥਾਣੇ?
ਪਹੁੰਚ ਵਾਲੇ ਰੇਟ ਹੋਣਗੇ ਇਹ ਸੱਠ ਹਜ਼ਾਰ ਚ ਸੌ ਕਿਲੋਮੀਟਰ ਵਾਟ ਪਹੁੰਚ ਕਰ
ਸੱਠ ਹਜ਼ਾਰ ਦੇ ਵਿੱਚ ਹਨਾ। ਤੇ ਬਾਕੀ ਮਿੱਤਰੋ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੀ ਜਿਹੜੀ ਬੈੜ ਆ ਤੇ ਮਗਰ ਇਹਦੇ ਹੈਗੀ ਆ ਬੱਚੀ, ਦੋ ਨਾਗ ਬੱਚੀ ਵੀ ਚੰਗੀ ਕੁਆਲਿਟੀ ਦੀ ਆ ਹਨਾ ਬਾਈ।
ਦਾਂਗੇ। ਵੱਛੀ ਵੁੱਛੀ ਵੀ ਬਹੁਤ ਕੁਆਲਿਟੀ ਦੀ ਆ ਬਾਈ। ਹਾਂ
ਤੇ ਬਾਕੀ ਗੱਲਬਾਤ ਕਰੀਏ ਵਿੱਕੀ ਆਪਾਂ ਅਗਲੀ ਕਰਮ ਵਾਲੀ ਦੀ, ਇਹ ਕਿੱਥੋਂ ਲੱਭ ਕੇ ਲਿਆਂਦੀ ਹੈ? ਬਹੁਤ ਵੱਡੀ ਵੈੜ ਆ ਬਾਈ ਇਹ ਹਨਾ।
ਬਾਈ ਯਾਰ ਇਹ ਤਾਂ ਕਰਮਾਂ ਨਾਲ ਹੀ ਮਿਲਦੀ ਐ ਐਡੀ ਜੀ ਵੈੜ।
ਸਹੀ ਗੱਲ ਆ ਬਾਈ। ਤੇ ਸੂਆ ਵਿੱਕੀ ਇਹਦਾ ਕਹਿੰਦਾ ਵਾ?
ਦੂਜਾ ਸੂਆ ਮਾਲਕਾਂ ਨੇ ਦੱਸਿਆ ਬਾਈ, ਦੂਜਾ ਹੀ ਆਪਾਂ ਨੇ, ਕੋਈ ਭਣਾ ਦੀ ਮੁੜ ਕੇ ਆ ਕੇ ਆਪਦਾ ਤੀਜਾ ਦੇਖ ਲਿਆ ਅਗਲੇ ਨੇ ਆ ਹੀ ਜਾਣਾ।
ਠੀਕ ਆ ਬਾਈ, ਠੀਕ ਆ ਬਾਈ। ਤੇ ਬਾਕੀ ਥਣਾ ਥੁਣਾ ਦੀ ਜਮਾ ਓਕੇ ਆ?
ਥਣਾਂ ਦੀ ਬਾਈ ਭਾਰ ਦੀ ਆਪਣੀ ਗਾਰੰਟੀ ਹੋਊਗੀ ਭਣਾ ਦੀ, ਅਗਲਾ ਜੇ ਥਣ ਚ ਕੋਈ ਨੁਕਸ ਹੋਵੇ ਚਾਹੇ ਕੋਈ ਭਾਰ ਦਾ ਵਾਪਸ ਗੱਡੀ ਤੇ ਖੜੀ ਤੇ ਥਣ ਦੇਖ ਲੈ।
ਠੀਕ ਆ ਬਾਈ। ਲੈ ਵਿੱਕੀ ਇਹਨੂੰ ਕੱਢ ਕਰ ਬਾਹਰ, ਆਪਾਂ ਇਹਦੇ ਕਰਵਾਈਏ ਦਰਸ਼ਨ। ਲਓ ਵੀ ਮਿੱਤਰੋ, ਬਹੁਤ ਵੱਡੀ ਆ, ਜੇ ਫਾਰਮ ਵਾਲੀ ਕਹਿ ਕੇ ਵੇਚਣੀ ਹੋਵੇ ਤਾਂ ਇਹਦਾ ਰੇਟ ਕੋਲ ਵੱਖਰਾ ਹੀ ਹੋਊਗਾ। ਤੇ ਅੱਜ ਤੁਹਾਨੂੰ
ਬਾਈ ਯਾਰ ਜੇ ਉਹੋ ਜਿਹੇ ਬੰਦੇ ਕੋਲੇ ਜਾਵੜੀ ਉਹਨੇ ਤਾਂ ਫਾਰਮ ਵਾਲੇ ਕਹਿ ਕੇ ਆਪਣੇ ਰੇਟ ਨਾਲੋਂ ਜਾਨ ਸਾਰੀ ਸੱਠ ਸੱਤਰ ਹਜ਼ਾਰ ਰੁਪਇਆ ਵਧਾ ਦੇਣਾ।
ਜ਼ਿਆਦੇ ਵਧਾ ਦੇਣਾ ਹਨਾ।
ਹਾਂ
ਤੇ ਬਾਕੀ ਜੇ ਆਪਾਂ ਗੱਲਬਾਤ ਕਰੀਏ ਵਿੱਕੀ ਹਨਾ, ਐਰ ਕੀ ਵਾਰੀ ਆਪਣੇ ਕੋਲੇ ਕਿੰਨੇ ਦੁੱਧ ਦੀ ਓਟ ਤੇ ਆਪਾਂ ਖਰੀਦੀ ਆ ਬਾਈ?
ਬਾਈ ਆਪਾਂ ਨੂੰ ਅਗਲੇ ਨੇ ਪਹਿਲੇ ਸੂਏ ਦੱਸਿਆ ਸਤਾਈ ਅਠਾਈ ਕਿਲੋ ਚੋਇਆ, ਆਪਣੇ ਕੋਲੇ ਵੈੜ ਰਹਿ ਗਈ, ਆਪਾਂ ਤੀਹ ਕਿਲੋ ਚਵਾ ਕੇ ਵੀ ਦੇ ਦਾਂਗੇ।
ਠੀਕ ਆ ਬਾਈ। ਮਾੜੀ ਲੰਮੀ ਤੋਰੀ, ਤੀਹ ਕਿਲੋ ਬਾਈ ਕਹਿੰਦਾ ਆਪਾਂ ਚਵਾ ਕੇ ਦੇ ਦਾਂਗੇ। ਤੇ ਬਾਕੀ ਦਿਨਾਂ ਦੀ ਕਿੰਨੇ ਕੁ ਦੀ ਕੱਚੀ ਆ ਵਿੱਕੀ ਹਜੇ?
ਹਜੇ ਬਾਈ ਪੰਜ ਛੇ ਦਿਨ ਲੈ ਜੂਗੀ।
ਪੰਜ ਛੇ ਦਿਨ ਲੈਂਦੀ ਆ। ਲਓ ਵੀ ਮਿੱਤਰੋ, ਚੈੱਕ ਕਰਕੇ ਦੇਖੋ। ਕਿੰਨਾ ਦੁੱਧ ਚਵਾ ਦਾਂਗੇ ਵਿੱਕੀ ਆਪਾਂ?
ਆਪਣੇ ਕੋਲੇ ਰਹਿ ਗਈ ਬਾਈ, ਆਪਾਂ ਤੀਹ ਕਿਲੋ ਚਵਾ ਦਾਂਗੇ। ਹੁਣ ਗਾਂ ਜਿਹੜਾ ਲੈ ਜਾਊਗਾ ਅਗਲੇ ਦੀ ਸੇਵਾ ਤੇ ਦੇ ਦਾਂਗੇ।
ਅਗਲੀ ਸੇਵਾ ਦੀ ਤੋਰੀ ਕਰਾ ਬਾਈ ਇਹਨੂੰ, ਤੋਰੀ ਚੱਲ ਕਰਾ। ਵਿੱਕੀ ਅੱਜ ਆਪਾਂ ਕਿੰਨੇ ਦੀ ਦੇਣੀ ਹੈ ਬਾਈ ਇਹ?
ਅੱਜ ਬਾਈ ਇਹਦਾ ਆਪਾਂ ਮੁੱਲ ਨਹੀਂਗਾ ਕਰਨਾ, ਦੇਣ ਲੈਣ ਵਾਲਾ ਰੇਟ ਹੀ ਕਰਨਾ।
ਕਿੰਨੇ ਦੀ ਦੇਂਗਾ ਬਾਈ?
ਅੱਜ ਆਪਾਂ ਇਹ ਨੱਬੇ ਹਜ਼ਾਰ ਰੁਪਏ ਦੀ ਪਹੁੰਚ ਕਰਾਂਗੇ ਸੌ ਕਿਲੋਮੀਟਰ ਵਾਲੇ।
ਸੌ ਕਿਲੋਮੀਟਰ ਨੱਬੇ ਹਜ਼ਾਰ ਦੀ ਦੇ ਵਿੱਚ ਤੁਹਾਨੂੰ ਪਹੁੰਚ ਹੋ ਜਾਣੀ ਆ। ਬਾਕੀ ਵਿੱਕੀ, ਜਿਵੇਂ ਆਪਾਂ ਗੱਲ ਕਰੀਏ ਜਿਹੜੇ ਮਾਲਕਾਂ ਤੋਂ ਆਪਾਂ ਲਈ ਆ ਹਨਾ, ਵੈਸੇ ਤਾਂ ਚੰਗੇ ਰਿਕਾਰਡ ਵਾਲੀ ਕੋਈ ਲੱਗਦੀ ਆ ਹਨਾ ਬੈਠ ਤਾਂ ਹਨਾ,
ਹੂੰ ਹਾਂ ਹਾਂ ਬਾਈ, ਪਰ ਆਪਾਂ ਤੈਨੂੰ ਪਤਾ ਵੀ ਜੇ ਕੋਈ ਨਹੀਂ ਦੱਸਦਾ, ਆਪਾਂ ਅੱਗੇ ਵੀ ਵੀਡੀਓ ਪਾਉਣੇ, ਆਪਾਂ ਐਵੇਂ ਕਹਿੰਦੇ ਨਹੀਂਗੇ, ਗੱਪ ਮਾਰਨ ਦਾ ਕੋਈ ਫਾਇਦਾ ਨਹੀਂਗਾ।
ਉਹ ਬਈ ਬਾਹਲੀ ਵਧੀਆ ਗੱਲ ਨਹੀਂ ਹੁੰਦੀ ਹਨਾ। ਬਾਕੀ ਲੈ ਤੁਸੀਂ ਬੈਠ ਚੈੱਕ ਕਰੋ, ਕਿਉਂਕਿ ਆਪ ਹੀ ਦੱਸਦੀ ਆ, ਥਣ ਥੁਣ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣਾ ਵਾ।
ਹਾਂ
ਬਾਕੀ
ਬਾਈ ਯਾਰ ਹਜੇ ਤਾਂ ਇਹਨੇ ਲੇਵਾ ਤਾਂ ਬਣਾਉਣਾ।
ਬਣਾਉਣਾ ਵਾ ਹਨਾ, ਹੈ ਤਾਂ ਕੱਚੀ ਆ ਬਾਈ ਜੇ ਗੱਲ ਕਰੀਏ ਆਪਾਂ ਹਨਾ।
ਹਾਂ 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 ਹਾਂ
ਬਾਕੀ ਊਂ ਵੀ ਸੌਖੀ ਆ, ਜੇ ਦਿਨ ਕੱਢ ਗਈ ਤਾਂ ਇਹਨੇ ਕਰਮ ਵਾਲੀ ਨੇ ਕੁਛ ਹੋਰ ਹੀ ਬਣਾ ਜਾਣਾ ਜਗਾੜ ਹਨਾ।
ਹਾਂ ਹਾਂ
ਲਓ ਵੀ ਮਿੱਤਰੋ, ਵਿੱਕੀ ਦੇ ਰੇਟ ਕਿਵੇਂ ਲੱਗੇ ਦੱਸਿਓ ਜਰੂਰ। ਬਹੁਤ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਜਿਹੜੀਆਂ ਇਹ ਦੋਨੇ ਬੈੜਾਂ ਮਿਲ ਜਾਣੀਆਂ ਤੇ ਸੌ ਕਿਲੋਮੀਟਰ ਪਹੁੰਚ ਜਾਣਾ ਵਿੱਕੀ,
ਹਾਂ ਬਾਈ ਹਾਂ, ਮੀਂਹ ਦਾ ਮੌਸਮ ਆ ਯਾਰ ਬਾਈ, ਬੰਦਿਆਂ ਤੋਂ ਆਇਆ ਨੀ ਗਾ ਜਾਂਦਾ ਕਈ ਵਾਰੀ, ਆਪਾਂ ਪਹੁੰਚ ਕਰ ਦਾਂਗੇ, ਥਣਾਂ ਦੀ ਆਪਣੀ ਗਾਰੰਟੀ
ਗਾਰੰਟੀ ਹੋ ਗਈ, ਉੱਥੇ ਜਾ ਕੇ ਅਗਲਾ ਚੈੱਕ ਕਰ ਲਵੇ ਬਾਈ ਹਨਾ।
ਹਾਂ ਅਗਲੇ ਹਾਂ।
ਤੇ ਲਓ ਵੀ ਮਿੱਤਰੋ, ਵਿੱਕੀ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ। ਬਾਕੀ ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਕੋਈ ਤਸੱਲੀ ਪਰਖ ਕਰਨੀ ਹੈ ਤਾਂ ਬਾਈ ਦੇ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਬਾਕੀ ਆਪਣਾ ਕੰਮ ਵੀਡੀਓ ਬਣਾਉਣਾ ਹਨਾ, ਤੁਹਾਡੇ ਤੱਕ ਵੀਡੀਓ ਨੂੰ ਲੈ ਕੇ ਆਉਣਾ। ਬਾਕੀ ਕੋਈ ਵੀ ਤਸੱਲੀ ਪਰਖ ਕਰਨੀ ਹੈ, ਕਿਉਂਕਿ ਵਪਾਰੀ ਵੀਰਾਂ ਨੇ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦਿਆ ਹੁੰਦਾ ਵਾ, ਤੁਸੀਂ ਆਪਦੇ ਸਮਝ ਦੇ ਨਾਲ ਜਾਨਵਰ ਨੂੰ ਖਰੀਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।